ਜੰਡਿਆਲਾ ਗੁਰੂ ਦੇ ਢਾਲੀਆਣਾ ਮੰਦਿਰ ਤੋਂ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਬਾਬਾ ਪਰਮਾਨੰਦ ਜੀ ਨੇ ਸ਼ਿਰਕਤ ਕੀਤੀ। ਰਾਮਨੌਮੀ ਉਤਸਵ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਭਜਨ ਸਿੰਘ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਸ਼੍ਰੀ ਰਾਮ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲਦਿਆਂ ਹੋਇਆਂ ਆਪਣੇ ਅੰਦਰ ਦੀ ਬੁਰਾਈ ਦਾ ਖਾਤਮਾ ਕਰਦਿਆਂ ਹੋਇਆਂ ਸਾਨੂੰ ਚੰਗੇ ਸਮਾਜ ਦੀ ਸਿਰਜਣਾ ਕਰਨ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਤੇ ਅਖੀਰ ਵਿੱਚ ਉਹਨਾਂ ਨੇ ਰਾਮ ਨੌਮੀ ਉਤਸਵ ਕਮੇਟੀ ਦੇ ਸਾਰੇ ਮੈਂਬਰਾਂ ਦਾ ਵਧੀਆ ਉਪਰਾਲੇ ਕਰਨ ਤੇ ਧੰਨਵਾਦ ਕੀਤਾ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਜੀ ਮੇਰੇ ਸਾਰੇ ਵੀਰਾਂ ਨੂੰ, ਮੈਂ ਸੋਨੀ ਅਨੇਜਾ, ਪ੍ਰਧਾਨ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੰਡਿਆਲਾ ਗੁਰੂ। ਮੈਂ ਇਸ ਸ਼ੁਭ ਮੌਕੇ ਤੇ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸ਼੍ਰੀ ਰਾਮਨਵਮੀ ਉਤਸਵ ਕਮੇਟੀ ਜੋ ਕਿ ਚਾਰ ਪੰਜ ਸਾਲ ਤੋਂ ਲਗਾਤਾਰ ਸ਼੍ਰੀ ਰਾਮਨਵਮੀ ਦੀ ਸ਼ੋਭਾ ਯਾਤਰਾ ਕੱਢ ਰਹੀ ਹੈ, ਇਸ ਵਿੱਚ ਦੇਸ਼ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਇਸ ਸਹਿਯੋਗ ਦੇ ਨਾਲ ਹੀ ਇਹ ਸ਼ੋਭਾ ਯਾਤਰਾ ਬੜੀ ਹਰਸ਼ੋ ਉਲਾਸ ਨਾਲ ਕੱਢੀ ਜਾਂਦੀ ਹੈ ਤੇ ਇਸ ਦਿਨ ਦਾ ਇੱਕ ਖਾਸ ਮਹੱਤਵ ਵੀ ਹੁੰਦਾ ਵਾ, ਕਿਉਂਕਿ ਇਸ ਦਿਨ ਭਗਵਾਨ ਸ਼੍ਰੀ ਰਾਮ ਜੀ ਨੇ ਦੁਰਗਾ ਜੀ ਤੋਂ ਸ਼ਕਤੀਆਂ ਲੈ ਕੇ ਨੌਵੇਂ ਦਿਨ ਯੁੱਧ ਵਿੱਚ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਸੀ ਤੇ ਇਸ ਦਿਨ ਦੋ ਸ਼੍ਰੀ ਰਾਮ ਜੀ ਦੀ ਤੇ ਸ਼੍ਰੀ ਦੁਰਗਾ ਜੀ ਦੀ ਪੂਜਾ ਕੀਤੀ ਜਾਂਦੀ ਹੈ। ਤੇ ਮੈਂ ਅਤੀ ਧੰਨਵਾਦੀ ਹਾਂ ਆਪਣੇ ਵੀਰਾਂ ਦਾ, ਭਰਾਵਾਂ ਦਾ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਦਿੰਦੇ ਆ ਹਰ ਤਿਉਹਾਰ ਦੇ ਵਿੱਚ। ਤੇ ਬਾਕੀ ਸਾਡੀ ਗੱਲ ਰੋਕੀ ਜੀ ਕਰਨਗੇ, ਸਾਡੇ ਪ੍ਰਧਾਨ ਮੱਟੀ ਜੀ ਆਏ, ਕ੍ਰਾਂਤੀ ਸੈਨਾ ਪ੍ਰਧਾਨ ਪੰਜਾਬ। ਲੋ ਜੀ ਮੱਟੀ ਸਾਹਿਬ, ਗੱਲ ਕਰੋ।
ਇੱਕ ਸ਼ੋਭਾ ਯਾਤਰਾ ਤੇ ਕਿੱਥੇ ਕਿੱਥੇ ਜਾ
ਇਹ ਜੀ ਡਾਲੀਆਣੇ ਮੰਦਿਰ ਤੋਂ ਆਰੰਭ ਹੋ ਕੇ ਸਾਡੀ ਸ਼ੋਭਾ ਯਾਤਰਾ ਦੇ ਮੁੱਖ ਮਹਿਮਾਨ ਸ਼੍ਰੀ ਹਰਭਜਨ ਸਿੰਘ ਈਟੀਓ, ਉਹਨਾਂ ਦੇ ਭਰਾ ਸਤਿੰਦਰ ਜੀ ਤੇ ਮੁੱਖ ਮਹਿਮਾਨ ਬਾਬਾ ਪਰਮਾਨੰਦ ਜੀ ਰਹਿਣਗੇ ਤੇ ਤਪਸਥਾਨ ਬਾਬਾ ਹੰਦਾਲ ਜੀ ਤੋਂ ਬਾਬਾ ਪਰਮਾਨੰਦ ਜੀ ਸਾਡੇ ਮੁੱਖ ਮਹਿਮਾਨ ਨੇ। ਇਹ ਸ਼ੋਭਾ ਯਾਤਰਾ ਡਾਲੀਆਣੇ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਸਾਰੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਦੁਬਾਰਾ ਫਿਰ ਇੱਥੇ ਸਮਾਪਤ ਹੋਵੇਗੀ। ਜੈ ਸ਼੍ਰੀ ਰਾਮ ਜੀ।